ਰਾਧੇ ਰਾਧੇ। Punjabi kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ, ਕਰਮ ਕਦੇ ਨਹੀਂ ਹਾਰਦੇ। ਕਹਾਣੀਕਾਰ ਨੇ ਅਮਨਪ੍ਰੀਤ ਕੌਰ ਕਾਹਲੋਂ ਜੀ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਵੇਗੀ। ਨੀ ਰੂਪੀ, ਉੱਠ ਖੜ੍ਹ, ਵੇਖ ਕਿੱਡਾ ਦਿਨ ਚੜ੍ਹ ਆਇਆ ਏ। ਇਹ ਚੰਗੀ ਸੋਹਣੀ ਆਦਤ ਪਾ ਲਈ ਏ, ਅੱਧੇ ਦਿਨ ਤਾਈਂ ਸੁੱਤੇ ਰਹਿਣਾ, ਦਲਿੱਦਰ ਪਾਈ ਰੱਖਦੀ ਏ, ਨਾ ਇਹਨੂੰ ਸ਼ਰਮ ਨਾ ਹਯਾ। ਸੜੀ ਬਲੀ ਰੂਪੀ ਨੇ ਰਜਾਈ ਪੁਆ ਕੇ ਪਰਾਂ ਮਾਰੀ। ਅੰਦਰੇ ਅੰਦਰ ਰਿੱਝਦੀ ਰਹੀ, ਪਰ ਬੋਲੀ ਕੁਝ ਨਾ ਮੂੰਹੋਂ। ਮੂੰਹ ਹੱਥ ਧੋ ਚੂਲੀ ਕਰ ਰੂਪੀ ਨੇ ਆਪ ਹੀ ਆਪਣੇ ਲਈ ਚਾਹ ਬਣਾਉਣ ਦੀ ਸੋਚ ਪਾਣੀ ਗੈਸ ਬਾਲ ਰੱਖ ਦਿੱਤਾ। ਓਨੀ ਦੇਰ ਨੂੰ ਹਰਭਜਨ ਕੌਰ ਫੇਰ ਰਸੋਈ ਵਿੱਚ ਆ ਧਮਕੀ। ਨੀ ਰੂਪੀਏ। ਰੁਪਿੰਦਰ ਹਰਖੀ ਹੋਈ ਬੋਲੀ, ਨਹੀਂ, ਕੀ ਆ ਨੀ ਨੀ ਲਾਈ ਆ, ਰੁਪਿੰਦਰ ਕੌਰ ਨਾਂ ਆ ਮੇਰਾ। ਹਰਭਜਨ ਕੌਰ ਦਾ ਮੂੰਹ ਖੁੱਲ੍ਹਾ ਰਹਿ ਗਿਆ। ਰੂਪੀ ਦਾ ਛੋਟਾ ਭਰਾ ਬਰਾਂਡੇ ਵਿੱਚ ਸ਼ੀਸ਼ੇ ਅੱਗੇ ਦੁਮਾਲਾ ਸਜਾਉਂਦਾ ਬੋਲਿਆ, ਬੀਬੀ, ਭੈਣ ਨੇ ਰਾਤ ਦੀ ਅੜਬ ਮੁਟਿਆਰਾਂ ਫਿਲਮ ਵੇਖੀ ਏ, ਇਹਦੇ ਤੇ ਬੱਬੂ ਬੈਂਸ ਦਾ ਅਸਰ ਹੋ ਗਿਆ। ਪੁੱਤ, ਜਦੋਂ ਸਵੇਰੇ ਸਵੇਰੇ ਉਠਾ ਕੇ ਮਰਾਇਆ ਸਾਰੇ ਵਿਹੜੇ ਵਿੱਚ ਮਾਂਜਾ ਤੇ ਨਾਲੇ ਚੁਆਈਆਂ ਧਾਰਾਂ, ਆਪੇ ਸਾਰੀਆਂ ਬੈਂਸਾਂ ਬੂਸਾਂ ਲੱਗ ਜਾਣੀਆਂ ਖੂੰਜੇ ਵੱਡੀ ਪਟਰਾਣੀ ਦੀਆਂ। ਹਰਭਜਨ ਕੌਰ ਸੁਭਾਅ ਅਨੁਸਾਰ ਬੋਲੀ। ਰੁਪਿੰਦਰ ਚਾਹ ਦਾ ਕੱਪ ਫੜ ਆਪਣੇ ਕਮਰੇ ਅੰਦਰ ਚਲੀ ਗਈ। ਰੁਪਿੰਦਰ ਦਾ ਛੋਟਾ ਭਰਾ ਮਨਵੀਰ ਬੈਗ ਲੈਣ ਲਈ ਕਮਰੇ ਅੰਦਰ ਦਾਖਲ ਹੋਇਆ ਤਾਂ ਮਗਰੇ ਹੀ ਵਿਸ਼ਾਖਾ ਸਿੰਘ ਵੀ ਆ ਗਿਆ। ਵਿਸ਼ਾਖਾ ਸਿੰਘ ਨੇ ਪੁੱਤ ਨੂੰ ਪੁੱਛਿਆ, ਕਿੱਦਾਂ ਹੁੰਦੇ ਆ ਪਰਚੇ ਸ਼ੇਰਾ, ਵਧੀਆ ਚੱਲਦੀ ਆ ਨਾ ਪੜ੍ਹਾਈ? ਮਨਵੀਰ ਦੇ ਬੋਲਣ ਤੋਂ ਪਹਿਲਾਂ ਹੀ ਰੁਪਿੰਦਰ ਬੋਲੀ, ਪਾਪਾ ਹੱਦ ਕਰਦੇ ਹੋ ਤੁਸੀਂ ਵੀ, ਪੇਪਰ ਵੀ ਕਦੀ ਮਾੜੇ ਹੋਏ ਆ, ਮਾੜਾ ਤੇ ਰਿਜ਼ਲਟ ਹੁੰਦਾ। ਮਨਵੀਰ ਫੋਨ ਦੇਖਦਾ ਦੇਖਦਾ ਬੋਲਿਆ, ਦੀਦੀ ਸਨੈਪਚੈਟ ਤੇ ਬਹੁਤ ਮਜ਼ਾ ਆਉਂਦਾ, ਹਾਸਾ ਹੀ ਆਈ ਜਾਂਦਾ। ਰੁਪਿੰਦਰ ਨੇ ਜਵਾਬ ਦਿੱਤਾ, ਪੁੱਤ ਅਸਲੀ ਹਾਸਾ ਉਦੋਂ ਪੈਣਾ ਜਦੋਂ ਆਇਆ ਰਿਜ਼ਲਟ ਤੇ ਰਿਪੋਰਟ ਕਾਰਡ ਤੇ ਲਿਖਿਆ ਹੋਇਆ ਫੱਫਾ ਫੇਲ। ਹਰਭਜਨ ਕੌਰ ਟਿਫਨ ਫੜਾ ਪੁੱਤ ਨੂੰ ਗੇਟ ਤੱਕ ਛੱਡਣ ਚਲੀ ਗਈ। ਰੂਪੀ ਵੀ ਚਾਹ ਪੀ ਨਹਾਉਣ ਚਲੀ ਗਈ। ਨਹਾ ਧੋ ਕੇ ਸ਼ੀਸ਼ੇ ਮੂਹਰੇ ਸਿਰ ਵਾਹੁੰਦੀ ਨੂੰ ਬੇਬੇ ਦੀ ਆਵਾਜ਼ ਕੰਨੀਂ ਪਈ, ਕਿਤੇ ਆਹ ਕੁੜੀ ਦਾ ਵੀ ਕਾਰਜ ਨਿਬੇੜੇ ਚੜ੍ਹ ਜਾਵੇ ਤੇ ਮੇਰੇ ਮਨ ਦਾ ਅੱਧਾ ਬੋਝ ਹਲਕਾ ਹੋ ਜਾਵੇ। Rupinder B S C agriculture final ਸਾਲ ਦੀ ਵਿਦਿਆਰਥਣ ਸੀ। ਅੱਜ ਉਸ ਦਾ ਆਖਰੀ ਪੇਪਰ ਸੀ। ਘਰ ਦੀ ਆਰਥਿਕ ਸਥਿਤੀ ਕੋਈ ਬਹੁਤੀ ਚੰਗੀ ਨਹੀਂ ਸੀ, ਇਸ ਲਈ ਘਰ ਦੇ ਰੁਪਿੰਦਰ ਨੂੰ ਵਿਆਹ ਦੇਣਾ ਚਾਹੁੰਦੇ ਸਨ।
ਕਿਉਂਕਿ ਉਸਦੀ ਅਗਲੀ ਪੜ੍ਹਾਈ ਜਾਰੀ ਰੱਖਣ ਦੀ ਐਨੀ ਹੈਸੀਅਤ ਨਹੀਂ ਸੀ ਵਿਸ਼ਾਖਾ ਸਿੰਘ ਦੀ। ਉਹਨਾਂ ਨੇ ਕਈ ਰਿਸ਼ਤੇਦਾਰਾਂ ਨੂੰ ਰੁਪਿੰਦਰ ਦਾ ਰਿਸ਼ਤਾ ਕਰਵਾਉਣ ਲਈ ਕਹਿ ਰੱਖਿਆ ਸੀ। ਤਾਂ ਹੀ ਤਾਂ ਪਿਛਲੇ ਹਫ਼ਤੇ ਜਦੋਂ ਉਸਦੀ ਭੂਆ ਕੁਲਦੀਪ ਆਈ ਸੀ ਤਾਂ ਉਸਨੇ ਆਪਣੇ ਨਨਾਣ ਦੇ ਮੁੰਡੇ ਦੀ ਦੱਸ ਪਾਈ ਸੀ ਕਿ ਮੁੰਡਾ ਬਾਰ੍ਹਵੀਂ ਪਾਸ ਕਰ ਹੀ ਭਰਤੀ ਹੋ ਗਿਆ ਸੀ, ਸੁੱਖ ਨਾਲ ਪੰਜ ਕੁ ਕਿੱਲੇ ਜ਼ਮੀਨ ਵੀ ਆ ਤੇ ਮੁੰਡਾ ਹੈ ਵੀ ਆਪਣੀ ਰੁਪਿੰਦਰ ਵਾਂਗ ਹੌਲੀ ਉਮਰ ਦਾ ਹੀ ਆ, ਕੱਲਾ ਕੱਲਾ, ਰੂਪੀ ਨੂੰ ਤੋਟ ਨਹੀਂ ਆਊ ਕਿਸੇ ਚੀਜ਼ ਦੀ। ਗੱਲ ਹਰਭਜਨ ਕੌਰ ਤੇ ਵਿਸ਼ਾਖਾ ਸਿੰਘ ਨੂੰ ਜੱਚ ਗਈ ਸੀ। ਉਹ ਚਾਹੁੰਦੇ ਸਨ ਕਿ ਝੱਟ ਮੰਗਣੀ ਪੱਟ ਵਿਆਹ ਹੋ ਜਾਵੇ, ਜੇ ਰੱਬ ਸਬੱਬ ਲਾ ਦੇਵੇ। ਰੁਪਿੰਦਰ ਨੂੰ ਕੁਝ ਪਲ ਤਾਂ ਇਹ ਗੱਲ ਰੜਕੀ। ਉਸਨੇ ਮਨ ਹੀ ਮਨ ਸੋਚਿਆ, ਕਿੰਨੀ ਕਾਹਲ ਏ ਇਹਨਾਂ ਨੂੰ ਮੈਨੂੰ ਘਰੋਂ ਕੱਢਣ ਦੀ। ਪਰ ਜਦ ਉਸਨੇ ਮੋਟੀਆਂ ਕਾਲੀਆਂ ਅੱਖਾਂ ਵਿੱਚ ਕੱਜਲ ਪਾਇਆ ਤਾਂ ਉਸਦਾ ਮਨ ਬਦੋ-ਬਦੀ ਆਪਣੀ ਹੀ ਸੂਰਤ ਤੋਂ ਸਦਕੇ ਜਾਣ ਨੂੰ ਕੀਤਾ। ਦੰਦਾਂ ਥੱਲੇ ਜੀਭ ਦੱਬ ਕੇ ਉਹ ਆਪ ਮੁਹਾਰੇ ਹੀ ਇੱਕ ਤੁਕ ਗੁਣਗੁਣਾਉਣ ਲੱਗ ਪਈ। ਹਰਭਜਨ ਕੌਰ ਰੋਟੀ ਫੜਾਉਂਦੀ ਬੋਲੀ, ਰੂਪੀਏ, ਆਹ ਅੰਗੂਰੀ ਰੰਗ ਦਾ ਸੂਟ ਕਿੱਡਾ ਫੱਬਦਾ ਈ ਤੇਰੇ ਤੇ। ਚੰਦਰੀਏ, ਕਿਤੇ ਮੇਰੀ ਨਜ਼ਰ ਨਾ ਲੱਗ ਜਾਵੇ। ਰੀਝਾਂ ਨਾਲ ਧੀ ਨੂੰ ਵੇਂਹਦੀ ਹਰਭਜਨ ਕੌਰ ਦੀਆਂ ਅੱਖਾਂ ਦੇ ਕੋਇਆਂ ਵਿੱਚੋਂ ਪਾਣੀ ਸਿੰਮ ਆਇਆ। ਰੂਪੀ ਕਾਹਲੀ-ਕਾਹਲੀ ਰੋਟੀ ਖਾਣ ਵਿੱਚ ਰੁੱਝ ਗਈ। ਹਰਭਜਨ ਕੌਰ ਦੇ ਮੂੰਹੋਂ ਨਿਕਲਿਆ, ਰੂਪੀ, ਤੇਰਾ ਕਦੇ ਦਿਲ ਨਹੀਂ ਕਰਦਾ ਬਾਕੀ ਕੁੜੀਆਂ ਵਾਂਗ ਜੀਨਾਂ ਪਾਉਣ ਨੂੰ, ਉਹਨਾਂ ਵਾਂਗ ਬਾਲ ਪੁੱਠੇ ਸਿੱਧੇ ਵਾਹੁਣ ਨੂੰ? ਮੂੰਹ ਵਿਚਲੀ ਗਰਾਹੀ ਸੰਘੋਂ ਹੇਠਾਂ ਲੰਘਾ ਰੂਪੀ ਨੇ ਮਾਂ ਦੇ ਮੂੰਹ ਵੱਲ ਵੇਖ ਜਵਾਬ ਦਿੱਤਾ, ਮੇਰੀ ਭੋਲੀ ਬੇਬੇ, ਜੇ ਸਾਰੇ ਰੰਗਾਂ ਨਾਲ ਤਾਲਮੇਲ ਬਿਠਾ ਕੇ ਚੱਲੀਏ ਫੇਰ ਹੀ ਜ਼ਿੰਦਗੀ ਦੀ ਖੂਬਸੂਰਤੀ ਮਾਣੀ ਜਾ ਸਕਦੀ ਏ। ਜੀਅ ਤੇ ਬੜਾ ਕਰਦਾ ਏ ਵੰਨ ਸੁਵੰਨੇ ਕੱਪੜੇ ਪਾਉਣ ਨੂੰ, ਮਨ ਆਇਆ ਖਾਣ ਨੂੰ, ਪਾਉਣ ਨੂੰ, ਹੰਢਾਉਣ ਨੂੰ, ਪਰ ਪਤਾ ਇਹ ਹਕੀਕਤ ਹੈ ਕਿ ਔਕਾਤ ਤੋਂ ਬਾਹਰ ਸੋਚਣ ਹੀ ਨਹੀਂ ਦਿੰਦੀ। ਜੇ ਬਾਪੂ ਮੇਰੇ ਕੋਲ ਕੁੜਤਾ ਚਾਦਰਾ ਪਾਈ ਖੜ੍ਹਾ ਹੋਊ ਤਾਂ ਮੇਰੀ ਜੀਨ ਪਾਈ ਕਿੰਨੀ ਕੁ ਜਚੂਗੀ। ਦਿਲ ਕਰਦਾ ਏ ਸਟੈਪ ਕਟਿੰਗ ਕਰਵਾਵਾਂ, ਪਰ ਬਾਪੂ ਦੇ ਧੌਲਿਆਂ ਵੱਲ ਵੇਖ ਕੇ ਹਿੰਮਤ ਹੀ ਨਹੀਂ ਪੈਂਦੀ ਵਾਲਾਂ ਨੂੰ ਕੈਂਚੀ ਛੁਆਉਣ ਦੀ। ਸਿਆਣੇ ਕਹਿੰਦੇ ਆ, ਚਾਦਰ ਵੇਖ ਕੇ ਹੀ ਪੈਰ ਪਸਾਰਨੇ ਚਾਹੀਦੇ ਆ। ਹਰਭਜਨ ਕੌਰ ਧੀ ਦੀ ਸਿਆਣਪ ਅੱਗੇ ਨਿਰੁੱਤਰ ਸੀ। ਰੁਪਿੰਦਰ ਕਾਲਜ ਚਲੀ ਗਈ। ਹਰਭਜਨ ਕੌਰ ਵੀ ਇਹਨਾਂ ਗੱਲਾਂ ਨੂੰ ਮਨੋਂ ਵਿਸਾਰ ਘਰ ਦੇ ਕੰਮਕਾਰ ਵਿੱਚ ਰੁੱਝ ਗਈ। ਕਾਲਜ ਤੋਂ ਘਰ ਪਰਤ ਰੁਪਿੰਦਰ ਕੱਪੜੇ ਬਦਲ ਮੂੰਹ ਹੱਥ ਧੋ ਰੋਟੀ ਖਾ ਰਹੀ ਸੀ। ਅਚਾਨਕ ਬਰਾਂਡੇ 'ਚ ਅੰਗੀਠੀ ਤੇ ਪਏ ਫੋਨ ਦੀ ਬੈਲ ਵੱਜੀ।
ਹਰਭਜਨ ਕੌਰ ਕੱਪੜੇ ਧੋ ਰਹੀ ਸੀ। ਰੁਪਿੰਦਰ ਰੋਟੀ ਵਿੱਚੇ ਛੱਡ ਫੋਨ ਸੁਣਨ ਲਈ ਚਲੀ ਗਈ। ਮੂੰਹ ਅੰਦਰਲੀ ਬੁਰਕੀ ਸੰਘੋਂ ਪਾਰ ਕਰ ਮਸੀਂ ਹੈਲੋ ਆਖ ਸਕੀ। ਫੋਨ ਉਸਦੀ ਭੂਆ ਦਾ ਸੀ। ਭੂਆ ਨੇ ਬਿਨਾਂ ਕੋਈ ਸੱਤ ਕੁਸੱਤ ਕੀਤਿਆਂ ਹਰਭਜਨ ਕੌਰ ਨਾਲ ਗੱਲ ਕਰਾਉਣ ਲਈ ਕਿਹਾ। ਰੁਪਿੰਦਰ ਨੂੰ ਸੁੱਝ ਤਾਂ ਗਈ ਸੀ, ਪਰ ਉਸਦਾ ਦਿਲ ਕਹਿੰਦਾ ਸੀ ਖ਼ਬਰੇ ਮੇਰਾ ਵਹਿਮ ਹੋਵੇ। ਹਰਭਜਨ ਕੌਰ ਨੇ ਗੱਲ ਕਰ ਚੰਦ ਮਿੰਟਾਂ ਵਿੱਚ ਹੀ ਫੋਨ ਕੱਟ ਦਿੱਤਾ। ਨਾ ਉਸਨੇ ਕੋਈ ਗੱਲ ਕੀਤੀ, ਨਾ ਹੀ ਰੁਪਿੰਦਰ ਦਾ ਹੀ ਹੌਸਲਾ ਪਿਆ ਮਾਂ ਤੋਂ ਗੱਲ ਪੁੱਛਣ ਦਾ। ਜਿਵੇਂ ਕਿਵੇਂ ਦੋਵੇਂ ਮਾਵਾਂ ਧੀਆਂ ਆਪੋ ਆਪਣੀ ਉਧੇੜ ਬੁਣ ਵਿੱਚ ਪਈਆਂ ਰਹੀਆਂ। ਸੂਰਜ ਢਲੇ ਤੋਂ ਵਿਸ਼ਾਖਾ ਸਿੰਘ ਘਰ ਆਇਆ ਤਾਂ ਹਰਭਜਨ ਕੌਰ ਨੇ ਨਲਕਾ ਗੇੜਦਿਆਂ ਉਸਦਾ ਮੂੰਹ ਹੱਥ ਧੁਆਉਂਦਿਆਂ ਕੁਲਦੀਪ ਦੀ ਕਹੀ ਗੱਲ ਉਸਨੂੰ ਦੱਸ ਦਿੱਤੀ। ਰੁਪਿੰਦਰ ਧਾਰਾਂ ਚੋ ਕੇ ਆਈ ਸੀ। ਉਹ ਬਾਲਟੀ ਵਿੱਚੋਂ ਦੁੱਧ ਪੁਣ ਕੇ ਪਤੀਲੀ ਵਿੱਚ ਪਾ ਰਹੀ ਸੀ। ਉਸਨੇ ਵੀ ਸੁਣ ਲਿਆ। ਮਨ ਹੀ ਮਨ ਆਖਣ ਲੱਗੀ, ਵੇਖਿਆ ਭੂਆ ਦੇ ਕਰਮਾਂ ਵਿੱਚ ਵੀ ਟੇਕ ਹੀ ਨਹੀਂ ਹੈ, ਇਹ ਮੈਨੂੰ ਘਰੋਂ ਕੱਢ ਕੇ ਹੀ ਦਮ ਲਵੇਗੀ। ਸ਼ੁੱਕਰਵਾਰ ਦੀ ਸ਼ਾਮ ਦੋਹਾਂ ਜੀਆਂ ਨੇ ਬੈਠ ਕੇ ਸਲਾਹ ਕੀਤੀ। ਦਿਨ ਸ਼ਨੀ ਤੇ ਐਤ ਦਾ ਸੀ। ਸੋਮਵਾਰ ਨੂੰ ਰੁਪਿੰਦਰ ਦੀ ਵੇਖ ਵਿਖਾਈ ਦਾ ਦਿਨ ਮਿੱਥ ਲਿਆ ਗਿਆ। ਅਗਲੀ ਸਵੇਰ ਹਰਭਜਨ ਕੌਰ ਨੇ ਦਿਨੇ ਕਰਨ ਵਾਲੇ ਸਾਰੇ ਕੰਮਾਂ ਦੀ ਸੂਚੀ ਮਨ ਹੀ ਮਨ ਤਿਆਰ ਕਰ ਲਈ। ਰੁਪਿੰਦਰ ਉੱਠ ਧਾਰਾਂ ਕੱਢਣ ਚਲੀ ਗਈ। ਹਰਭਜਨ ਕੌਰ ਵੋਕਰ ਫੇਰਨ ਦੇ ਆਹਰੀ ਲੱਗ ਗਈ। ਰੋਟੀ ਟੁੱਕ ਤੋਂ ਵਿਹਲੇ ਹੋ ਹਰਭਜਨ ਕੌਰ ਨੇ ਲੋੜੀਂਦੇ ਸਮਾਨ ਦੀ ਲਿਸਟ ਵਿਸ਼ਾਖਾ ਸਿੰਘ ਨੂੰ ਦੇ ਸ਼ਹਿਰ ਤੋਰ ਦਿੱਤਾ। ਰੁਪਿੰਦਰ ਆਪਣੀਆਂ ਕਿਤਾਬਾਂ ਝਾੜ ਪੂੰਝ ਕੇ ਸਾਂਭਣ ਲੱਗ ਗਈ। ਬੈੱਡ 'ਤੇ ਨਵੀਆਂ ਚਾਦਰਾਂ ਵਿਛਾ ਦਿੱਤੀਆਂ ਗਈਆਂ। ਵਿਹੜੇ ਵਿੱਚ ਪੋਚਾ ਫੇਰ ਟੌਰ ਕੱਢ ਦਿੱਤਾ ਸੀ। ਨਿੰਮ ਤੇ ਤੂਤ ਦੀਆਂ ਵਾਧੂ ਵਾਧੂ ਟਾਹਣੀਆਂ ਛਾਂਗ ਦਿੱਤੀਆਂ ਗਈਆਂ। ਚੁੱਲ੍ਹਿਆਂ ਨੂੰ ਮਿੱਟੀ ਲਾ ਸਵਾਰਿਆ ਗਿਆ। ਰੁਪਿੰਦਰ ਨੇ ਬਾਵਾ ਰੰਗ ਦਾ ਸੂਟ ਖਰੀਦ ਆਪ ਹੀ ਘਰੇ ਸਿਉ ਲਿਆ। ਚਾਅ ਵੀ ਕਹਿਰਾਂ ਦਾ ਸੀ ਤੇ ਘਬਰਾਹਟ ਵੀ ਅੰਤਾਂ ਦੀ ਸੀ। ਜਿਹੜਾ ਦਿਨ ਚੜ੍ਹਿਆ ਸੀ ਉਹਨੇ ਡੁੱਬਣਾ ਵੀ ਤਾਂ ਸੀ। ਤਿਆਰੀਆਂ ਵਿੱਚ ਝੱਟ ਹੀ ਦੋ ਦਿਨ ਲੰਘ ਗਏ। ਸੋਮਵਾਰ ਦੀ ਸਵੇਰ ਤੜਕਸਾਰ ਹੀ ਸਾਰੇ ਉੱਠ ਰਾਤ ਨੂੰ ਮਿੱਥੇ ਕੰਮ ਕਰਨ ਦੇ ਆਹਰ ਵਿੱਚ ਲੱਗ ਗਏ। ਛੋਟੇ ਨੂੰ ਇੰਨੀ ਬੜੀ ਖੁਸ਼ੀ ਸੀ, ਪ੍ਰਾਹੁਣੇ ਆਇਆਂ ਤੋਂ ਵਧੀਆ ਮਿਠਾਈ ਉਹਦੇ ਹਿੱਸੇ ਆਵੇਗੀ। ਹਰਭਜਨ ਕੌਰ ਅਰਦਾਸਾਂ ਕਰਦੀ ਛੋਹਲੇ ਹੱਥੀਂ ਕੰਮ ਨਿਪਟਾ ਰਹੀ ਸੀ। ਸਾਧ ਸੁਭਾਅ ਵਿਸ਼ਾਖਾ ਸਿੰਘ ਜਿੱਧਰ ਕੋਈ ਤੋਰਦਾ ਉਸੇ ਕੰਮ ਨੂੰ ਕਰਨ ਲੱਗ ਜਾਂਦਾ। ਕੁਲਦੀਪ ਨੌ ਕੁ ਵਜੇ ਘਰ ਪਹੁੰਚ ਗਈ। ਜੋ ਕੁਝ ਉਸਨੂੰ ਰੜਕਿਆ ਉਹ ਉਸਨੇ ਹੱਥੀਂ ਸਵਾਰ ਲਿਆ। ਸਾਢੇ ਦਸ ਗੱਡੀ ਡਿਉਢੀ ਮੂਹਰੇ ਆ ਰੁਕੀ। ਕੁੱਲ ਛੇ ਲੋਕ, ਲੜਕੇ ਦੇ ਮਾਤਾ-ਪਿਤਾ, ਚਾਚਾ, ਦਾਦੀ ਤੇ ਭਰਾ ਭਰਜਾਈ ਇੱਕ ਇੱਕ ਕਰ ਗੱਡੀ ਵਿੱਚੋਂ ਉਤਰੇ। ਚਾਹ ਪਾਣੀ ਤੋਂ ਮਗਰੋਂ ਰਸਮੀ ਜਿਹੀ ਗੱਲਬਾਤ ਕਰਨ ਤੋਂ ਬਾਅਦ ਵੇਖ ਵਿਖਾਈ ਦੀ ਰਸਮ ਅਦਾ ਕੀਤੀ ਗਈ। ਲੜਕੇ ਵਾਲਿਆਂ ਨੂੰ ਰੁਪਿੰਦਰ ਪਸੰਦ ਸੀ।
ਲੜਕੇ ਦੇ ਚਾਚੇ ਤੇ ਪਿਤਾ ਨੇ ਪਰ੍ਹਾਂ ਜਾ ਸਲਾਹ ਕਰ ਦੇਸੀ ਮਹੀਨੇ ਅਨੁਸਾਰ ਵਿਆਹ ਦੀ ਤਰੀਕ ਦੱਸ ਦਿੱਤੀ। ਦਾਜ ਦਹੇਜ ਦਾ ਲੈਣ ਦੇਣ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ। ਸਾਦ ਮੁਰਾਦਾ ਵਿਆਹ ਕਰਨਾ ਮਨਜ਼ੂਰ ਕਰ ਲਿਆ ਗਿਆ। ਪ੍ਰਾਹੁਣਿਆਂ ਦੇ ਜਾਣ ਤੋਂ ਬਾਅਦ ਮਨਵੀਰ ਨੇ ਆਪਣੀ ਡਿਊਟੀ ਭੁਗਤਾਉਣੀ ਸ਼ੁਰੂ ਕਰ ਦਿੱਤੀ। ਸਾਰੀ ਵਧੀ ਮਿਠਾਈ ਤੇ ਸਮੋਸੇ ਸਮੇਟ ਲਏ। ਰੁਪਿੰਦਰ ਨੇ ਕੱਪੜੇ ਬਦਲ ਮੋਟਾ ਜਿਹਾ ਹਿਸਾਬ ਲਗਾ ਤੱਤ ਕੱਢ ਲਿਆ ਸੀ ਕਿ ਅੱਜ ਤੋਂ ਠੀਕ ਬਿਆਲੀਵੇਂ ਦਿਨ ਅਸਾਂ ਬਾਰ ਪਰਾਏ ਬਹਿਣਾ। ਹਰਭਜਨ ਕੌਰ ਦਾ ਵੀ ਮਨਾਂ ਮੂੰਹੀਂ ਬੋਝ ਉਤਰ ਚੁੱਕਾ ਸੀ। ਵਿਸ਼ਾਖਾ ਸਿੰਘ ਫਸਲ ਤੋਂ ਹੋਣ ਵਾਲੀ ਆਮਦਨ ਤੇ ਵਿਆਹ 'ਤੇ ਹੋਣ ਵਾਲੇ ਖਰਚ ਦੇ ਹਿਸਾਬ ਕਿਤਾਬ ਵਿੱਚ ਉਲਝਿਆ ਪਿਆ ਸੀ। ਪੁੱਤ ਜੰਮਦੇ ਤੋਂ ਮਾਵਾਂ ਨੂੰਹਾਂ ਲੱਭਣ ਲੱਗਦੀਆਂ ਨੇ ਤੇ ਧੀਆਂ ਜੰਮੀਆਂ ਤੋਂ ਦਾਜ ਜੋੜਨਾ ਸ਼ੁਰੂ ਕਰ ਦਿੰਦੀਆਂ ਹਨ। ਪਰ ਵਿਆਹ ਵਾਲੇ ਦਿਨ ਤੱਕ ਵੀ ਕੰਮਾਂ ਦਾ ਸਿਲਸਿਲਾ ਤੁਰਿਆ ਰਹਿੰਦਾ ਹੈ। ਰੁਪਿੰਦਰ ਨੇ ਵੀ ਅੰਨ ਪਾਣੀ ਤੇ ਹੋਰ ਘਰੇਲੂ ਕੰਮਾਂ ਦੀ ਜਾਂਚ ਸਿੱਖਣੀ ਸ਼ੁਰੂ ਕਰ ਦਿੱਤੀ ਸੀ। ਹਰਭਜਨ ਨੂੰ ਟੂਮ ਛੱਲੇ ਦੀ ਲਿੱਲ ਲੱਗੀ ਸੀ ਤੇ ਵਿਸ਼ਾਖਾ ਸਿੰਘ ਪਾਈ ਪਾਈ ਸੁਚਾਰੂ ਢੰਗ ਨਾਲ ਵਰਤਣ ਲਈ ਪੂਰੀ ਵਿਉਂਤ ਨਾਲ ਕਾਰਜ ਨੂੰ ਹੱਥ ਪਾਉਂਦਾ। ਮਨਵੀਰ ਨੂੰ ਅਨਭੋਲ ਉਮਰੇ ਬੇਲੀਆਂ ਨਾਲ ਖੇਡਣ ਦੀ ਲਾਲਸਾ ਸੀ। ਜੀਅ ਕਰਦਾ ਤਾਂ ਨਿੱਕਾ ਮੋਟਾ ਕੰਮ ਸਵਾਰ ਦਿੰਦਾ, ਨਹੀਂ ਤਾਂ ਆਪਣੀ ਮਸਤੀ ਵਿੱਚ ਆਰੇ ਲੱਗਿਆ ਰਹਿੰਦਾ। ਸਮੁੰਦਰ ਦੀਆਂ ਮਸਤ ਚਾਲੇ ਚੱਲਦੀਆਂ ਲਹਿਰਾਂ ਕਦ ਜਵਾਰ ਭਾਟੇ ਦੇ ਉਛਾਲਿਆਂ ਵਿੱਚ ਬਦਲ ਜਾਂਦੀਆਂ ਨੇ, ਕੌਣ ਜਾਣੇ। ਸ਼ਗਨਾਂ ਵਾਲੇ ਵਿਹੜਿਆਂ ਵਿੱਚ ਕਦ ਵੈਣ ਪੈਣ ਲੱਗ ਜਾਣ, ਕੌਣ ਬੁੱਝੇ। ਹਰਭਜਨ ਕੌਰ ਦਾ ਦਿਲ ਅੱਜ ਡਾਢਾ ਘਬਰਾ ਰਿਹਾ ਸੀ। ਸਵੇਰ ਤੋਂ ਕਈ ਵਾਰ ਤਾਂ ਉਹ ਆਖ ਚੁੱਕੀ ਸੀ, ਪਰ ਵਿਸ਼ਾਖਾ ਸਿੰਘ ਨੇ ਗੌਲਿਆ ਨਾ ਕਿ ਖ਼ਬਰੇ ਵਿਆਹ ਵਿੱਚ ਥੋੜ੍ਹੇ ਦਿਨ ਬਾਕੀ ਰਹਿ ਗਏ ਹਨ, ਤਾਂ ਚਿੰਤਾ ਕਰਦੀ ਹੋਊ। ਕਾਂ ਕਲੈਣਾ ਕਿੰਨਾ ਕੁਰਲਾ ਰਿਹਾ ਸੀ। ਬਰਾਂਡੇ ਦੀ ਕੰਧ 'ਤੇ ਲੱਗਾ ਸ਼ੀਸ਼ਾ ਇੱਕਦਮ ਥੱਲੇ ਡਿੱਗ ਟੁੱਟ ਗਿਆ। ਹਰਭਜਨ ਕੌਰ ਦਾ ਦਿਲ ਕੰਬ ਉੱਠਿਆ। ਲੱਤਾਂ ਕੰਬੀ ਜਾ ਰਹੀਆਂ ਸਨ। ਰੁੱਖ ਦਾ ਤਾਂ ਪੱਤਾ ਵੀ ਨਹੀਂ ਸੀ ਹਿੱਲ ਰਿਹਾ, ਹਵਾ ਦਾ ਨਾਮੋ ਨਿਸ਼ਾਨ ਵੀ ਨਹੀਂ ਸੀ। ਫੇਰ ਸ਼ੀਸ਼ੇ ਦਾ ਟੁੱਟਣਾ। ਕਿਧਰੇ ਕੋਈ ਅਣਹੋਣੀ ਤਾਂ ਨਹੀਂ ਸੀ ਵਾਪਰਨ ਵਾਲੀ। ਘਰ ਦੇ ਮੋੜ ਮੂਹਰੇ ਬੱਸ ਆ ਕੇ ਰੁਕੀ। ਕਿਸੇ ਪ੍ਰਾਹੁਣੀ ਦੇ ਆਉਣ ਦਾ ਝੌਲਾ ਪਿਆ। ਕੌਣ ਸੀ ਪ੍ਰਾਹੁਣੀ? ਕੋਈ ਨਹੀਂ, ਕੁਲਦੀਪ ਹੀ ਸੀ। ਖ਼ਬਰੇ ਵਿਆਹ ਦੀਆਂ ਤਿਆਰੀਆਂ ਵੇਖਣ ਜਾਂਚਣ ਆਈ ਹੋਵੇ। ਆਉਂਦੀ ਨੂੰ ਹੀ ਮੰਜੀ 'ਤੇ ਬਿਠਾ ਹਰਭਜਨ ਕੌਰ ਨੇ ਮਨ ਅੰਦਰਲੀ ਘਬਰਾਹਟ ਤੋਂ ਲੈ ਕੇ ਸ਼ੀਸ਼ਾ ਟੁੱਟਣ ਤੱਕ ਦੀ ਸਾਰੀ ਰਾਮ ਕਹਾਣੀ ਇੱਕੋ ਸਾਹੇ ਸੁਣਾ ਦਿੱਤੀ। ਕੁਲਦੀਪ ਦਾ ਜੀਅ ਕੀਤਾ ਆਪਣੀ ਭਰਜਾਈ ਨੂੰ ਕੋਲ ਬਿਠਾ ਕੇ ਆਪਣੇ ਆਉਣ ਦਾ ਕਾਰਨ ਦੱਸ ਦੇਵੇ, ਪਰ ਜੀਅ ਪਿਆਈ ਭਰਜਾਈ ਨੂੰ ਵੇਖ ਉਸਦੀ ਹਿੰਮਤ ਹੀ ਨਾ ਪਈ। ਐਨੇ ਨੂੰ ਵਿਸ਼ਾਖਾ ਸਿੰਘ ਪਸ਼ੂਆਂ ਨੂੰ ਛਾਵੇਂ ਬੰਨ੍ਹ ਕੇ ਵਿਹੜੇ ਵਿੱਚ ਆ ਗਿਆ। ਕੁਲਦੀਪ ਨੇ ਹਲਕੀ ਜਿਹੀ ਜੱਫੀ ਪਾ ਕੇ ਭਰਾ ਨੂੰ ਰਾਜੀ-ਬਾਜੀ ਪੁੱਛੀ। ਹਰਭਜਨ ਕੌਰ ਚਾਹ ਪਾਣੀ ਬਣਾਉਣ ਚਲੀ ਗਈ।
ਕੁਲਦੀਪ ਨੇ ਆਪਣੇ ਆਉਣ ਦਾ ਕਾਰਨ ਭਰਾ ਨਾਲ ਸਾਂਝਾ ਕੀਤਾ ਤਾਂ ਵਿਸ਼ਾਖਾ ਸਿੰਘ ਨੂੰ ਜਾਪਿਆ ਜਿਵੇਂ ਕਿਸੇ ਨੇ ਪਾਣੀ ਦਾ ਭਰਿਆ ਘੜਾ ਉਸਦੇ ਸਿਰ 'ਤੇ ਉਲਟਾ ਦਿੱਤਾ ਹੋਵੇ। ਉਸਦਾ ਸਿਰ ਸੁੰਨ ਹੋ ਗਿਆ। ਕੁਲਦੀਪ ਨੇ ਉਸ ਨੂੰ ਸਮੇਟਣ ਲਈ ਪੂਰੀ ਵਾਹ ਲਗਾ ਦਿੱਤੀ, ਪਰ ਵਿਸ਼ਾਖਾ ਸਿੰਘ ਦੀ ਨਿਕਲੀ ਭੁੱਬ ਨੇ ਸਾਰਾ ਰਾਜ ਖੋਲ੍ਹ ਦਿੱਤਾ। ਹਰਭਜਨ ਕੌਰ ਡਰੀ ਹੋਈ ਰਸੋਈ ਵਿੱਚੋਂ ਭੱਜੀ ਆਈ। ਬਾਹਰ ਆ ਗੱਲ ਪੁੱਛਦੀ ਰਹੀ, ਪਰ ਦੱਸਣ ਦਾ ਜੇਰਾ ਕੌਣ ਕਰੇ। ਵਿਹੜੇ ਵਿੱਚ ਪਏ ਚੀਕ ਚਿਹਾੜੇ ਨੂੰ ਸੁਣ ਦੋਵੇਂ ਭੈਣ ਭਰਾ ਵੀ ਬਰਾਂਡੇ ਵਿੱਚ ਆ ਗਏ। ਰੁਪਿੰਦਰ ਨੇ ਡੌਰ ਭੌਰ ਹੋਈ ਨੇ ਭੂਆ ਨੂੰ ਮੋਢਿਆਂ ਤੋਂ ਫੜ ਮੂੰਹ ਆਪਣੇ ਵੱਲ ਘੁਮਾ ਗੱਲ ਪੁੱਛੀ ਤਾਂ ਕੁਲਦੀਪ ਬੋਲੀ, ਨੀ ਰੂਪੀਏ, ਨਾ ਉਡੀਕੀਂ ਉਸਨੂੰ, ਨਹੀਂ ਲੈਣ ਆਉਣਾ ਉਹਨੇ ਚੰਦਰੇ ਨੇ ਤੈਨੂੰ। ਨੀ ਤੇਰੀਆਂ ਬੇਦਾਗ ਸੂਹੀਆਂ ਚੁੰਨੀਆਂ ਨੂੰ ਦਾਗ ਲਗਾ ਗਿਆ। ਹਰਭਜਨ ਕੌਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਨੂੰ ਕੁਝ ਸਮਝ ਨਹੀਂ ਸੀ ਆ ਰਹੀ ਕੁਲਦੀਪ ਕੀ ਬੋਲ ਰਹੀ ਸੀ। ਕਿਸੇ ਨੂੰ ਕੁਝ ਨਹੀਂ ਸੁੱਝ ਰਿਹਾ ਸੀ। ਹਰਭਜਨ ਕੌਰ ਦੀ ਸਥਿਤੀ ਇਹ ਸੀ ਕਿ ਉਹ ਗੱਲ ਜਾਣਨ ਲਈ ਤਰਲੋ ਮੱਛੀ ਵੀ ਹੋ ਰਹੀ ਸੀ, ਪਰ ਕੁਝ ਵੀ ਮਾੜਾ ਸੁਣਨ ਦੀ ਹਿੰਮਤ ਨਹੀਂ ਜੁਟਾ ਪਾ ਰਹੀ ਸੀ। ਪਰ ਇੰਨਾ ਕੁ ਉਸ ਨੂੰ ਸੁੱਝ ਗਿਆ ਸੀ ਕਿ ਕੁਝ ਅਣਸੁਖਾਵਾਂ ਵਾਪਰ ਚੁੱਕਾ ਹੈ। ਕੁਲਦੀਪ ਸਾਰਾ ਕੁਝ ਝੁਠਲਾ ਦੇਣਾ ਲੋਚਦੀ ਸੀ ਕਿ ਕਿਧਰੇ ਹਰਭਜਨ ਕੌਰ ਦਾ ਹੌਂਕਾ ਹੀ ਨਾ ਨਿਕਲ ਜਾਵੇ। ਉਹ ਸਫਲ ਵੀ ਜ਼ਰੂਰ ਹੁੰਦੀ ਜੇਕਰ ਵਿਸ਼ਾਖਾ ਸਿੰਘ ਥੋੜ੍ਹੀ ਹਿੰਮਤ ਕਰ ਹੋਣ ਵਾਲੇ ਜਵਾਈ ਦੀ ਮੌਤ ਦਾ ਸਦਮਾ ਬਰਦਾਸ਼ਤ ਕਰ ਲੈਂਦਾ। ਘਰ ਵਸਣ ਤੋਂ ਪਹਿਲਾਂ ਹੀ ਉੱਜੜ ਜਾਣਾ ਕਿਤੇ ਕੋਈ ਮਾਮੂਲੀ ਜਿਹੀ ਗੱਲ ਹੈ? ਉਮਰਾਂ ਬੀਤ ਜਾਂਦੀਆਂ ਨੇ ਅਜਿਹੇ ਸਦਮੇ ਭੁਲਾਉਣ ਨੂੰ, ਪਰ ਨਿਸ਼ਾਨ ਬਾਉਮਰ ਅਮਿੱਟ ਰਹਿੰਦੇ ਨੇ। ਵਿਸ਼ਾਖਾ ਸਿੰਘ ਨੇ ਥੋੜ੍ਹੀ ਦੇਰ ਵਿਰਲਾਪ ਕਰਨ ਤੋਂ ਬਾਅਦ ਖੁਦ ਨੂੰ ਸੰਭਾਲ ਲਿਆ। ਉਸਨੇ ਬੱਚਿਆਂ ਨੂੰ ਆਨੀ ਬਹਾਨੀ ਅੰਦਰ ਭੇਜ ਦਿੱਤਾ। ਆਪ ਹਰਭਜਨ ਕੌਰ ਨੂੰ ਰੱਬ ਦਾ ਭਾਣਾ ਮੰਨਣ ਦੀ ਨਸੀਹਤ ਦੇਣ ਲੱਗਾ। ਪਰ ਅਣਜਾਣ ਹਰਭਜਨ ਕੌਰ ਅਜੇ ਇਸ ਤੋਂ ਹੀ ਬੇਖਬਰ ਸੀ ਕਿ ਅਖੀਰ ਅਜਿਹਾ ਹੋਇਆ ਕੀ ਹੈ। ਰੁਪਿੰਦਰ ਗੋਦੀ ਵਿੱਚ ਸਿਰ ਰੱਖ ਬੈਠ ਗਈ। ਮਨਵੀਰ ਨੇ ਕਿਤਾਬਾਂ ਖੋਲ੍ਹ ਪੜ੍ਹਨਾ ਸ਼ੁਰੂ ਕਰ ਦਿੱਤਾ। ਬੇਚੈਨੀ ਪੂਰੇ ਘਰ ਵਿੱਚ ਪਸਰੀ ਪਈ ਸੀ। ਕੰਨ ਬੱਚਿਆਂ ਦੇ ਬਾਹਰ ਹੀ ਸੀ ਕਿ ਹੋਇਆ ਕੀ ਹੈ। ਬਾਰ-ਬਾਰ ਪੁੱਛਣ ਤੇ ਕੁਲਦੀਪ ਨੇ ਹਰਭਜਨ ਕੌਰ ਨੂੰ ਦੱਸਿਆ ਕਿ ਰੁਪਿੰਦਰ ਦੇ ਵਿਆਹ ਦੇ ਸ਼ਗਨ ਹੁਣ ਭੁੱਲ ਜਾ, ਉਹਦਾ ਮੰਗੇਤਰ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ। ਹਰਭਜਨ ਕੌਰ ਦੇ ਮੂੰਹ ਤੇ ਹੈਰਾਨੀ ਤੇ ਉਦਾਸੀ ਦੋਹੇ ਘੇਰਾ ਘੱਤ ਖਲੋਤੀਆਂ। ਉਸਨੇ ਕੁਲਦੀਪ ਨੂੰ ਵਾਸਤਾ ਪਾਇਆ, ਦਵਾ ਦਵ ਦੱਸ ਮੈਨੂੰ ਕੀ ਹੋਇਆ ਕੁਲਦੀਪ, ਮੈਂ ਮਰ ਜਾਣਾ ਈ ਓ, ਮੇਰਾ ਕਾਲਜਾ ਮੂੰਹ ਨੂੰ ਆਉਣ ਡਿਆ। ਛੇਤੀ ਦੱਸ, ਇਹ ਤੋਂ ਪਹਿਲਾਂ ਕਿ ਮੈਂ ਥਾਵੇਂ ਮਰ ਜਾਵਾਂ। ਕੁਲਦੀਪ ਬੇਬਸ ਸੀ, ਨਾ ਦੱਸਣ ਜੋਗੀ ਨਾ ਛੱਡਣ ਜੋਗੀ।
ਵਿਸ਼ਾਖਾ ਸਿੰਘ ਦਾ ਢਿੱਲਾ ਪਰਨਾ ਗਲ ਵਿੱਚ ਪਿਆ ਹੋਇਆ ਸੀ। ਉਹ ਕਾਂ ਜੋ ਸਵੇਰ ਤੋਂ ਕੁਰਲਾ ਰਿਹਾ ਸੀ, ਕਿਧਰੇ ਉੱਡ ਗਿਆ ਸੀ। ਤਿੜਕੇ ਸ਼ੀਸ਼ੇ ਦੇ ਟੁਕੜੇ ਚੌਂਕੇ ਦੀ ਕੰਧ ਤੇ ਪਏ ਲਿਸ਼ਕੋਰ ਮਾਰ ਰਹੇ ਸੀ, ਪਰ ਉਹ ਚਾਨਣ ਭਰਿਆ ਦਿਨ ਹੁਣ ਹਨੇਰਾ ਜਿਹਾ ਜਾਪ ਰਿਹਾ ਸੀ। ਕੁਲਦੀਪ ਨੇ ਹਰਭਜਨ ਨੂੰ ਆਪਣੇ ਕੋਲ ਮੰਜੀ ਤੇ ਬਿਠਾ ਉਸ ਦਾ ਹੱਥ ਆਪਣੇ ਹੱਥਾਂ ਵਿੱਚ ਘੁੱਟ ਜੋ ਹੋਈ ਬੀਤੀ ਉਸ ਨੂੰ ਪਤਾ ਸੀ ਦੱਸਣੀ ਸ਼ੁਰੂ ਕੀਤੀ। ਰੁਪਿੰਦਰ ਦੁਚਿੱਤੀ ਵਿੱਚ ਸੀ ਕਿ ਉਹ ਉੱਥੇ ਖੜ੍ਹੀ ਰਹੇ ਜਾਂ ਆਪਣੇ ਕਮਰੇ ਵਿੱਚ ਚਲੀ ਜਾਵੇ, ਪਰ ਫਿਰ ਵੀ ਉਹ ਉੱਥੇ ਹੀ ਖੜ੍ਹੀ ਰਹੀ, ਨਿਮੋਝਣੀ ਹੋਈ। ਕੁਲਦੀਪ ਨੇ ਦੱਸਣਾ ਸ਼ੁਰੂ ਕੀਤਾ, ਸਰਬਜੀਤ ਵਿਆਹ ਤੋਂ ਹਫ਼ਤਾ ਕੁ ਪਹਿਲਾਂ ਹੀ ਛੁੱਟੀ ਆਇਆ ਸੀ। ਦੋ ਦਿਨ ਤਾਂ ਉਸ ਨੂੰ ਬੁਖਾਰ ਸੀ, ਜਿਸ ਕਾਰਨ ਉਹ ਘਰ ਹੀ ਆਰਾਮ ਕਰਦਾ ਰਿਹਾ। ਤੀਸਰੇ ਦਿਨ ਉਸਨੇ ਆਪਣੇ ਖਾਸ ਦੋਸਤ ਨੂੰ ਫੋਨ ਕੀਤਾ ਕਿ ਉਹ ਤੇ ਹਰ ਵਾਰ ਉਸਨੂੰ ਮਿਲਣ ਆ ਜਾਂਦਾ, ਪਰ ਇਸ ਵਾਰ ਕਿਉਂ ਨਹੀਂ ਆਇਆ। ਤਾਂ ਉਸਦੇ ਦੋਸਤ ਨੇ ਨਾਰਾਜ਼ਗੀ ਜ਼ਾਹਿਰ ਕੀਤੀ ਕਿ ਉਸਨੇ ਘਰ ਜਾ ਕੇ ਦੋਸਤ ਨੂੰ ਸੱਦਾ ਦੇਣ ਦੀ ਬਜਾਏ ਫੋਨ ਤੇ ਹੀ ਬੁੱਤਾ ਸਾਰ ਦਿੱਤਾ। ਸਰਬਜੀਤ ਨੇ ਬਚਪਨ ਦੇ ਆੜੀ ਦੀ ਨਾਰਾਜ਼ਗੀ ਦੂਰ ਕਰਨ ਲਈ ਉਸ ਨਾਲ ਮਿਲਣ ਦਾ ਵਾਅਦਾ ਕੀਤਾ ਤੇ ਕਿਹਾ ਕਿ ਉਹ ਥੋੜ੍ਹੇ ਜ਼ਰੂਰੀ ਕੰਮ ਨਿਪਟਾ ਕੇ ਸ਼ਾਮ ਨੂੰ ਉਸਦੇ ਘਰ ਜ਼ਰੂਰ ਆਵੇਗਾ। ਸਰਬਜੀਤ ਘਰੋਂ ਦਸ ਕੁ ਵਜੇ ਚਲਾ ਗਿਆ। ਡਾਕਟਰ ਨੂੰ ਚੈੱਕਅਪ ਕਰਾਉਣ ਤੋਂ ਬਾਅਦ ਤਹਿਸੀਲ ਕੋਈ ਕਾਗਜ਼ ਪੱਤਰ ਦਾ ਕੰਮ ਨਿਪਟਾ ਸ਼ਾਮੀਂ ਤਿੰਨ ਕੁ ਵਜੇ ਦੋਸਤ ਦੇ ਘਰ ਪਹੁੰਚ ਗਿਆ। ਰੱਬ ਜਾਣੇ ਉਹ ਦੋਸਤ ਸੀ ਜਾਂ ਵੈਰੀ। ਕਿੰਨਾ ਚਿਰ ਬੈਠਾ ਉਹਦੇ ਘਰ ਤੇ ਕੀ ਹੋਇਆ ਕੀ ਨਹੀਂ, ਹੁਣ ਸਾਨੂੰ ਘਰ ਬੈਠਿਆਂ ਨੂੰ ਕੀ ਪਤਾ। ਮੈਨੂੰ ਤੇ ਅਗਲੇ ਦਿਨ ਉਹਨਾਂ ਫੋਨ ਕਰਕੇ ਦੱਸਿਆ ਕਿ ਸਰਬਜੀਤ ਪੂਰਾ ਹੋ ਗਿਆ। ਕਿੰਜ ਪੁੱਛਿਆ ਤੇ ਆਖਣ ਲੱਗੇ, ਉਸਦੇ ਦੋਸਤ ਨੇ ਉਸਨੂੰ ਕੋਈ ਜ਼ਹਿਰੀਲੀ ਚੀਜ਼ ਖਵਾ ਦਿੱਤੀ ਮੁੰਡੇ ਨੂੰ, ਰਾਤ ਘਰ ਨਾ ਆਇਆ। ਤੇ ਹੁਣ ਮਾਂ ਪਿਓ ਨੇ ਫੋਨ ਕੀਤਾ, ਬੈਲ ਜਾਈ ਜਾਵੇ, ਮੁੰਡਾ ਫੋਨ ਚੁੱਕੇ ਨਾ। ਤਹਿਸੀਲਦਾਰ ਜਾਣਕਾਰ ਸੀ, ਉਹਨੂੰ ਫੋਨ ਕੀਤਾ ਤਾਂ ਉਹ ਆਖੇ ਵੀ ਉਹ ਤੇ ਢਾਈ ਵਜੇ ਹੀ ਨਿਕਲ ਗਿਆ ਸੀ ਕੰਮ ਕਰਵਾ ਕੇ। ਮਾਂ ਪਿਓ ਵਿਚਾਰੇ ਨੂੰ ਸਮਝ ਨਾ ਆਵੇ ਕਿ ਹੁਣ ਕਰੀਏ ਕੀ। ਫੇਰ ਭੈਣ ਜੀ ਨੇ ਭਾਜੀ ਨੂੰ ਦੱਸਿਆ ਕਿ ਉਹ ਸਵੇਰੇ ਆਖਦਾ ਸੀ ਕਿ ਮੈਂ ਆਪਣੇ ਕਿਸੇ ਦੋਸਤ ਨੂੰ ਮਿਲਣ ਜਾਣਾ, ਭਲਾ ਉੱਥੇ ਪਤਾ ਕਰੋ। ਮੁੰਡੇ ਦਾ ਵਾਹਵਾ ਆਉਣ ਜਾਣ ਸੀ ਉਹਨਾਂ ਦੇ ਘਰ। ਉਹਦਾ ਪਿਓ ਤੇ ਸਾਡੇ ਭਾਜੀ ਇਕੱਠੇ ਹੀ ਡਿਊਟੀ ਕਰਦੇ ਸੀ। ਉਹਨਾਂ ਨੇ ਮੁੰਡੇ ਨੂੰ ਫੋਨ ਕੀਤਾ ਤਾਂ ਬੈਲ ਉਹਦੀ ਵੀ ਜਾਈ ਜਾਵੇ ਤੇ ਫੋਨ ਉਹ ਚੁੱਕੇ ਨਾ। ਫੇਰ ਭਾਜੀ ਗੁਆਂਢ ਚੋਂ ਕਿਸੇ ਮੁੰਡੇ ਨੂੰ ਨਾਲ ਲੈ ਕੇ ਉਹਦੇ ਘਰ ਪਹੁੰਚੇ ਤਾਂ ਮੁੰਡਾ ਸੋਫੇ ਤੇ ਬੇਹੋਸ਼ ਪਿਆ ਹੋਇਆ ਸੀ। ਹਰਭਜਨ ਕੌਰ ਤਾਂ ਸੁੰਨ ਹੋਈ ਬੈਠੀ ਸੀ। ਸਭ ਚੁੱਪਚਾਪ ਸੁਣਦੀ ਰਹੀ। ਪਰ ਵਿਸ਼ਾਖਾ ਸਿੰਘ ਨੇ ਮਨ ਅੰਦਰ ਜਗਿਆ ਪ੍ਰਸ਼ਨ ਕੁਲਦੀਪ ਅੱਗੇ ਧਰ ਦਿੱਤਾ, ਤੇ ਉਹ ਦੂਜਾ ਮੁੰਡਾ?
ਅੱਗੇ ਉਹ ਆਪਣੀ ਗੱਲ ਪੂਰੀ ਨਾ ਕਰ ਸਕਿਆ। ਉਹ ਵੀ ਲਾਗੇ ਹੀ ਬੈਠਾ ਸੀ ਸੋਫੇ ਤੇ ਸਿਰ ਫੜ ਕੇ। ਮੈਨੂੰ ਤੇ ਗੱਲ ਸੁਣ ਕੇ ਕੁਝ ਸਮਝ ਨਾ ਲੱਗੇ। ਲੂਈ ਕੰਡੇ ਉੱਠ ਖਲੋਤੇ। ਨਾ ਮੈਂ ਫੋਨ ਕੱਟ ਸਕੀ, ਏਦਾਂ ਹੀ ਬੈੱਡ ਤੇ ਬੈਠ ਗਈ। ਕੋਈ ਸੁੱਧ-ਬੁੱਧ ਨਾ ਰਹੀ। ਰਾਤ ਵਿਲਕਦਿਆਂ ਹੀ ਕੱਢੀ ਕਿ ਕਦੇ ਚੰਦਰੀ ਦਿਓ ਕਦ ਰਾਤ ਮੁੱਕੇ ਤੇ ਕਦ ਦਿਨ ਚੜ੍ਹੇ। ਦੋ ਕੁ ਮਿੰਟ ਕੋਈ ਨਾ ਬੋਲਿਆ। ਫਿਰ ਕੁਲਦੀਪ ਨੇ ਦੱਸਣਾ ਸ਼ੁਰੂ ਕੀਤਾ। ਰੂਪੀ ਦਾ ਫੁੱਫੜ ਆਖਦਾ ਸੀ ਕਿ ਪੁਲਿਸ ਨੇ ਜਦ ਮੁੰਡੇ ਕੋਲੋਂ ਪੁੱਛਗਿੱਛ ਕੀਤੀ ਤਾਂ ਮੁੰਡੇ ਨੇ ਦੱਸਿਆ ਕਿ ਉਹ ਦੋਵੇਂ ਨਿੱਕੇ ਹੁੰਦੇ ਤੋਂ ਹੀ ਇੱਕੋ ਜਮਾਤ ਵਿੱਚ ਪੜ੍ਹਦੇ ਸਨ। ਇਕੱਠਿਆਂ ਨੇ ਹੀ ਦਸਵੀਂ ਬਾਰ੍ਹਵੀਂ ਕੀਤੀ ਸੀ। ਭਰਤੀ ਵੀ ਇਕੱਠੇ ਹੀ ਵੇਖ ਕੇ ਆਏ ਸਨ। ਮੇਰੇ ਨੰਬਰ ਵੀ ਵਧੀਆ ਸੀ ਸਰਬਜੀਤ ਨਾਲੋਂ, ਪਰ ਨਾ ਮੈਨੂੰ ਕੋਈ ਨੌਕਰੀ ਹੀ ਮਿਲੀ, ਨਾ ਹੀ ਮੈਂ ਭਰਤੀ ਹੋ ਸਕਿਆ। ਜਦੋਂ ਕਿ ਸਰਬਜੀਤ ਮੈਥੋਂ ਪਿੱਛੇ ਹੋ ਕੇ ਵੀ ਅੱਗੇ ਨਿਕਲ ਗਿਆ। ਉਸਨੂੰ ਨੌਕਰੀ ਵੀ ਵਧੀਆ ਮਿਲ ਗਈ ਤੇ ਉਸਦਾ ਵਿਆਹ ਵੀ ਹੋ ਚੱਲਿਆ। ਮੈਂ ਰਹਿ ਗਿਆ ਫਾਡੀ। ਮੈਥੋਂ ਬਰਦਾਸ਼ਤ ਨਹੀਂ ਹੋਇਆ। ਮੈਥੋਂ ਜੋ ਸਰਿਆ ਮੈਂ ਕਰਤਾ। ਕੁਲਦੀਪ ਚੁੱਪ ਕਰ ਗਈ। ਵਿਸ਼ਾਖਾ ਸਿੰਘ ਮੁੰਡੇ ਬਾਰੇ ਸੋਚ ਰਿਹਾ ਸੀ ਕਿ ਪੁਲਿਸ ਦੀ ਤੇ ਵਰਦੀ ਤੋਂ ਹੀ ਇੰਨਾ ਖੌਫ ਆਉਂਦਾ ਹੈ, ਫੇਰ ਉਹ ਮੁੰਡਾ ਐਨੀ ਬੇਬਾਕੀ ਨਾਲ ਇੰਨੀਆਂ ਗੱਲਾਂ ਕਿੰਜ ਆਖ ਗਿਆ। ਹਰਭਜਨ ਕੌਰ ਮੂਰਤੀ ਬਣੀ ਬੈਠੀ ਸੀ। ਕੁਲਦੀਪ ਨੇ ਕਿੰਨਾ ਚਿਰ ਹਰਭਜਨ ਕੌਰ ਨੂੰ ਹਲੂਣਿਆ, ਪਰ ਉਸਨੇ ਕੋਈ ਹਿਲਜੁਲ ਨਾ ਕੀਤੀ। ਰੁਪਿੰਦਰ ਨੇ ਮੋਢਿਆਂ ਤੋਂ ਫੜ ਹਲੂਣਿਆ ਤਾਂ ਹਰਭਜਨ ਕੌਰ ਦੀ ਭੁੱਬ ਨਿਕਲ ਗਈ। ਹਰਭਜਨ ਕੌਰ ਕੀਰਨੇ ਪਾਉਂਦੀ ਹੋਈ ਬੋਲੀ, ਨੀ ਮੇਰੀ ਬੱਚੀਏ, ਕਰਮ ਹਾਰ ਗਏ ਤੇਰੇ। ਨੀ ਚੂੜਾ ਕਲੀਰੇ ਨਸੀਬ ਨਾ ਹੋਏ ਤੈਨੂੰ, ਮਾੜੀ ਕਿਸਮਤ ਤੇਰੀ। ਨੀ ਜਿੱਦਣ ਜੰਮੀ ਸੀ ਦਾਦੀ ਤੇਰੀ ਪਿੱਟਦੀ ਸੀ ਕਿ ਕੁੜੀ ਜੰਮ ਧਰੀ। ਨੀ ਤੇਰੀਆਂ ਖੁਸ਼ੀਆਂ ਲੈ ਕੇ ਬਹਿ ਗਈ, ਆਪਣੇ ਘਰ ਵਸਣਾ ਤੈਨੂੰ ਨਸੀਬ ਨਾ ਹੋਇਆ। ਮੇਰੀ ਬੱਚੀਏ, ਬਸਣ ਤੋਂ ਪਹਿਲਾਂ ਹੀ ਉੱਜੜ ਗਈ ਤੂੰ। ਉਹ ਨਾ ਜਾਂਦਾ ਮੈਂ ਤੁਰ ਜਾਂਦੀ, ਤੇਰਾ ਘਰ ਵਸ ਜਾਂਦਾ। ਨੀ ਮਾੜੀ ਕਿਸਮਤ, ਕਰਮ ਹਾਰ ਗਏ ਤੇਰੇ। ਰੁਪਿੰਦਰ ਨੇ ਵਿਲਕਦੀ ਮਾਂ ਨੂੰ ਪਹਿਲਾਂ ਗਲ ਨਾਲ ਲਾਇਆ। ਆਪਣੇ ਡਿੱਗਦੇ ਅੱਥਰੂ ਆਪ ਹੀ ਚੁੰਨੀ ਦੇ ਪੱਲੇ ਨਾਲ ਪੂੰਝ ਮਾਂ ਦਾ ਮੂੰਹ ਇੱਕ ਹੱਥ ਨਾਲ ਉਤਾਂਹ ਚੁੱਕ ਸਮਝਾਉਣ ਲੱਗੀ, ਮੇਰੀ ਭੋਲੀ ਮਾਂ, ਜੋ ਹੋਣਾ ਸੀ ਉਹ ਹੋ ਗਿਆ। ਜਿੱਤ ਹਾਰ ਵਾਹਿਗੁਰੂ ਜਾਣੇ। ਕਿੰਜ ਕਰਮ ਜਾਗਦੇ। ਤਦ ਜੇ ਮੇਰਾ ਵਿਆਹ ਹੋ ਜਾਂਦਾ, ਮੈਂ ਵਸ ਜਾਂਦੀ ਤਾਂ, ਪਰ ਜੇਕਰ ਉਹ ਵਿਆਹ ਪਿੱਛੋਂ ਮਰ ਜਾਂਦਾ ਫੇਰ? ਹੁਣ ਤਾਂ ਮੈਂ ਚੂੜਾ ਪਾਇਆ ਹੀ ਨਹੀਂ। ਜੇ ਪਾਇਆ ਚੂੜਾ ਤੈਨੂੰ ਆਪਣੇ ਹੱਥੀਂ ਮੇਰੀਆਂ ਬਾਹਾਂ 'ਚੋਂ ਲਾਹੁਣਾ ਪੈਂਦਾ ਤਾਂ ਫੇਰ? ਫਿਰ ਕਿੰਜ ਸਬਰ ਕਰਦੀ ਤੂੰ? ਸਬਰ ਰੱਖ ਮਾਤਾ। ਡਿੱਗਦੇ ਅੱਥਰੂ ਚੁੰਨੀ ਦੇ ਪੱਲੇ ਨਾਲ ਪੂੰਝਦੀ ਉਹ ਇੰਨਾ ਹੀ ਆਖ ਸਕੀ।
ਕਰਮ ਕਦੇ ਨਹੀਂ ਹਾਰਦੇ। ਕਰਮਾਂ ਦਾ ਖੱਟਿਆ ਖਾਣ ਹੀ ਤਾਂ ਅਸੀਂ ਇਸ ਜਹਾਨ ਤੇ ਆਏ ਹਾਂ। ਸਬਰ ਰੱਖ, ਵਾਹਿਗੁਰੂ ਬੜਾ ਬੇਅੰਤ ਹੈ। ਕਰਮ ਕਦੇ ਨਹੀਂ ਹਾਰਦੇ। ਐਨਾ ਆਖ ਰੁਪਿੰਦਰ ਨੇ ਸਿਰ ਤੋਂ ਉੱਤੇ ਬਾਹਾਂ ਚੁੱਕ ਪੱਟਾਂ ਤੇ ਦੁਹੱਤੜ ਮਾਰੀ। ਹਰਭਜਨ ਕੌਰ ਧੀ ਦੇ ਸਬਰ ਤੋਂ ਸਦਕੇ ਜਾ ਰਹੀ ਸੀ, ਪਰ ਨਿਆਣ ਉਮਰੇ ਲੱਗੇ ਬੱਝ ਕਾਰਨ ਉਸਨੂੰ ਧੀ ਤੇ ਤਰਸ ਵੀ ਆ ਰਿਹਾ ਸੀ। ਮਨਵੀਰ ਸਹਿਮਿਆ ਖੜ੍ਹਾ ਸੀ। ਰੁਪਿੰਦਰ ਲਗਾਤਾਰ ਬੋਲ ਰਹੀ ਸੀ, ਕਰਮ ਕਦੇ ਨਹੀਂ ਹਾਰਦੇ, ਕਰਮ ਕਦੇ ਨਹੀਂ ਹਾਰਦੇ। ਕਹਾਣੀ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਛੋਟੀਆਂ ਵੱਡੀਆਂ ਕਹਾਣੀਆਂ ਚੈਨਲ ਤੇ ਜਾ ਕੇ ਜ਼ਰੂਰ ਸੁਣਿਓ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੀਆਂ। ਲਾਈਕ ਸ਼ੇਅਰ ਕਰਦੇ ਰਹੋ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।